ਸਾਡਾ ਸਫ਼ਰ ਸ਼ੁਰੂ ਹੋਇਆ ਪਿੰਡ ਈਸਰ ਉੱਚਾ ਵੱਲ। ਉੱਥੇ ਦੇ ਸਰਪੰਚ ਕੈਪਟਨ ਕੁਲਦੀਪ ਸਿੰਘ ਜੀ ਦੇ ਨਾਲ ਮਿਲ ਕੇ ਸਾਨੂੰ ਬਹੁਤ ਹੀ ਅੱਛਾ ਲੱਗਿਆ। ਉਹਨਾਂ ਨੇ ਨਿੱਘਾ ਸਾਡਾ ਸਵਾਗਤ ਕੀਤਾ ਤੇ ਸਾਨੂੰ ਆਪਣੇ ਦਿਲ ਦੇ ਵਿਚਾਰ ਦੱਸੇ ਤੇ ਬਹੁਤ ਹੀ ਖੂਬਸੂਰਤ ਦੇ ਤਰੀਕੇ ਦੇ ਨਾਲ ਉਹਨਾਂ ਨੇ ਸਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਹਾਂਜੀ, ਕੀ ਨਾਂ ਜੀ ਆਪਣਾ?
ਮੈਂ ਕੈਪਟਨ ਕੁਲਦੀਪ ਸਿੰਘ, ਪਿੰਡ ਈਸਰਬੁੱਚਾ ਦੇ ਨਵਾਂ ਸਰਪੰਚ ਜੋ ਚੁਣੇ ਗਏ ਹਾਂ। ਮੈਂ ਸਾਰੇ ਹੀ ਪਿੰਡ ਨਗਰ ਨਿਵਾਸੀਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝ ਕੇ ਚੰਗੀਆਂ ਵੋਟਾਂ ਤੇ ਮੈਨੂੰ ਜਿੱਤ ਦਵਾਈ ਹੈ।
ਪਿੰਡ ਵਿੱਚ ਦੀ ਸੁਰੱਖਿਆ ਵਾਸਤੇ ਸਟਰੀਟ ਲਾਈਟ ਤੇ ਸੀਸੀਟੀਵੀ ਬਾਰੇ ਸੋਚਿਆ ਤੁਸੀਂ ਕੁਝ?
ਮੈਂ ਪਹਿਲਾਂ ਵੀ ਆਪਣੇ ਗੁਰੂ ਘਰ ਦੇ ਛੇ ਸਾਲ ਤੋਂ ਸੈਕਟਰੀ ਦੀ ਡਿਊਟੀ ਕਰ ਰਿਹਾ, ਜਿਸ ਵਿੱਚ ਮੈਂ ਪਹਿਲਾਂ ਵੀ ਸੀਸੀਟੀਵੀ ਕੈਮਰੇ ਕੁਝ ਲਗਵਾਏ ਹਨ ਔਰ ਮੈਂ ਹੁਣ ਕੋਸ਼ਿਸ਼ ਕਰਾਂਗਾ ਜਲਦੀ ਤੋਂ ਜਲਦੀ ਸੀਸੀਟੀਵੀ ਟੀਵੀ ਕੈਮਰੇ ਔਰ ਸਟਰੀਟ ਲਾਈਟਾਂ ਲਗਵਾਈਆਂ ਜਾਣ, ਤਾਂ ਕਿ ਸਾਡਾ ਪਿੰਡ ਚੋਰੀ ਤੋਂ ਜਾਂ ਹੋਰ ਵਾਰਦਾਤਾਂ ਤੋਂ ਬਚ ਸਕੇ।
ਸਰਪੰਚ ਸਾਹਿਬ, ਪਿੰਡ ਵਿੱਚ ਸਕੂਲ ਨਹੀਂ ਹੈ, ਜਿਹੜਾ ਸੀਗਾ ਉਹ ਬੰਦ ਹੈ। ਆਉਣ ਵਾਲੇ ਟਾਈਮ 'ਚ ਅਸੀਂ ਉਮੀਦ ਕਰੀਏ ਕਿ ਸਕੂਲ ਇੱਥੇ ਬਣੇਗਾ?
ਮੈਂ ਆਪਣੀ ਸਰਕਾਰ ਅੱਗੇ ਰਿਕੁਐਸਟ ਕਰਾਂਗਾ ਕਿ ਸਾਡੇ ਪਿੰਡ ਦਾ ਜੋ ਸਕੂਲ ਕਾਫੀ ਚਿਰ ਤੋਂ ਬੰਦ ਪਿਆ ਹੈ, ਉਸ ਨੂੰ ਦੁਬਾਰਾ ਤੋਂ ਓਪਨ ਕੀਤਾ ਜਾਵੇ ਔਰ ਪਿੰਡ ਵਿੱਚ ਕੋਈ ਸਟੇਡੀਅਮ ਵੀ ਨਹੀਂ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਸਰਕਾਰ ਤੋਂ ਉਮੀਦ ਰੱਖਦਾ ਕਿ ਸਾਨੂੰ ਇੱਕ ਵਧੀਆ ਜਿਹਾ ਸਟੇਡੀਅਮ ਬਣਾ ਕੇ ਦਿੱਤਾ ਜਾਵੇ, ਤਾਂ ਕਿ ਸਾਡੇ ਨੌਜਵਾਨ ਪੀੜ੍ਹੀ ਜੋ ਹੈ ਇਸ ਖੇਡਾਂ ਨਾਲ, ਗੇਮਾਂ ਨਾਲ ਜੁੜ ਸਕੇ ਔਰ ਨਸ਼ਿਆਂ ਤੋਂ ਬਚ ਸਕੇ।
ਕੁਝ ਬਜ਼ੁਰਗਾਂ ਦੀਆਂ ਪੈਨਸ਼ਨਾਂ ਲੱਗੀਆਂ ਹੈ, ਕੁਝ ਦੀਆਂ ਨਹੀਂ ਲੱਗੀਆਂ, ਉਹਦੇ ਬਾਰੇ ਕੀ ਵਿਚਾਰ ਹੈ?
ਮੈਂ ਸਰਪੰਚ ਬਣਨ ਤੋਂ ਪਹਿਲਾਂ ਵੀ, ਜਦੋਂ ਦਾ ਪੈਨਸ਼ਨ ਤਕਰੀਬਨ ਅੱਠ ਸਾਲ ਹੋ ਗਏ ਨੇ, ਕਾਫੀ ਬਜ਼ੁਰਗਾਂ ਦੀਆਂ ਪੈਨਸ਼ਨਾਂ ਮੈਂ ਲਗਵਾ ਚੁੱਕਿਆ। ਫਿਰ ਵੀ ਕੋਸ਼ਿਸ਼ ਕਰਾਂ, ਜੇ ਅਗਰ ਕੋਈ ਰਹਿ ਗਿਆ ਜਿਸ ਦੀ ਪੈਨਸ਼ਨ ਨਹੀਂ, ਉਸ ਦੀ ਪੈਨਸ਼ਨ ਲਗਵਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗਾ।
ਸਰਪੰਚ ਸਾਹਿਬ, ਕੂੜਾ ਵੀ ਪਿੰਡ ਦੀ ਬਹੁਤ ਸਮੱਸਿਆ ਹੁੰਦੀ ਹੈ, ਹਜੇ ਕੂੜੇਦਾਨ ਨਹੀਂ ਬਣੇ ਹੋਏ ਤੇ ਆਉਣ ਵਾਲੇ ਟਾਈਮ 'ਚ ਕੋਸ਼ਿਸ਼ ਰਹੇਗੀ?
ਹਾਂਜੀ, ਸਾਡੇ ਪਿੰਡ ਵਿੱਚ ਇਹ ਬਹੁਤ ਜ਼ਿਆਦਾ ਵੱਡੀ ਸਮੱਸਿਆ ਰਹੀ ਪਿਛਲੇ ਟਾਈਮ ਤੋਂ ਮੈਂ ਦੇਖਦਾ ਹੁੰਦਾ। ਬਹੁਤ ਦੇਰ ਤੋਂ ਮੇਰਾ ਵੀ ਇਹੀ ਵਿਚਾਰ ਸੀ ਕਿ ਇਸ ਸਮੱਸਿਆ ਤੋਂ ਮੈਂ ਜਲਦੀ ਤੋਂ ਜਲਦੀ ਹੱਲ ਕੱਢ ਕੇ ਇਸ ਦਾ ਜ਼ਰੂਰ ਕੋਈ ਨਾ ਕੋਈ ਹੱਲ ਸੋਚਾਂਗਾ।
ਟੂਰਨਾਮੈਂਟ ਵੀ ਆਉਣ ਵਾਲੇ ਟਾਈਮ 'ਚ ਹੋਣਗੇ?
ਇਸ ਤੋਂ ਪਹਿਲਾਂ ਅੱਜ ਤੱਕ ਸਾਡੇ ਨਗਰ ਵਿੱਚ ਕੋਈ ਟੂਰਨਾਮੈਂਟ ਨਹੀਂ ਹੋਇਆ। ਕੋਸ਼ਿਸ਼ ਕਰਾਂਗਾ ਕਿ ਜਲਦੀ ਤੋਂ ਜਲਦੀ ਆਪਣੇ ਪਿੰਡ ਵਿੱਚ ਟੂਰਨਾਮੈਂਟ ਕਰਵਾਵਾਂ।
ਤੇ ਜਿੱਦਾਂ ਕਿ ਧੀਆਂ ਭੈਣਾਂ ਜਿੰਨਾ ਜ਼ਰੂਰਤਮੰਦ ਹੁੰਦੀਆਂ, ਵਿਆਹ ਸ਼ਾਦੀਆਂ ਤੇ ਸਹਾਇਤਾ ਦੀ ਲੋੜ ਹੁੰਦੀ ਹੈ, ਕਿ ਤੁਹਾਡੇ ਦੁਆਰਾ ਉਹਨਾਂ ਦੀ ਸਹਾਇਤਾ ਕੀਤੀ ਜਾਏਗੀ?
ਹਾਂ, ਸਾਡੇ ਪਿੰਡ ਤੇ ਸਤਿਗੁਰ ਦੀ ਕਾਫੀ ਕਿਰਪਾ ਹੈ। ਬਾਕੀ ਕੁਛ ਥੋੜੇ ਪਰਿਵਾਰ ਹੈ ਨੇ ਜਿਹਨਾਂ ਦੇ ਜ਼ਰੂਰਤ ਹੈ। ਮੈਂ ਪਹਿਲਾਂ ਵੀ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਦੇਣਾ, ਆਪਣੇ ਗਰੀਬ ਪਰਿਵਾਰਾਂ ਦੀ ਕਾਫੀ ਸਹਾਇਤਾ ਕਰਦਾ ਰਿਹਾ ਔਰ ਕੋਸ਼ਿਸ਼ ਕਰਾਂਗਾ ਇਸ ਤੋਂ ਵੀ ਜ਼ਿਆਦਾ ਅਗਾਂਹ ਮੈਂ ਗਰੀਬ ਪਰਿਵਾਰ ਦੀ, ਜੋ ਲੋੜਵੰਦ ਪਰਿਵਾਰ ਨੇ, ਜੋ ਉਹਨਾਂ ਦੀ ਸਹਾਇਤਾ ਕਰ ਸਕਾਂ।
ਛੱਪੜ ਦੇ ਬਾਰੇ ਕੀ ਵਿਚਾਰ ਹੈਗਾ ਤੁਹਾਡਾ?
ਸਾਡੇ ਛੱਪੜ, ਦੋ ਛੱਪੜ ਸਨ, ਉਹਨਾਂ ਨੂੰ ਆਪਾਂ ਮਿੱਟੀ ਪਾ ਕੇ ਆਪਣੇ ਲੈਵਲ ਤੇ, ਇਹ ਵੀ ਮੈਂ ਇੱਕ ਛੱਪੜ ਜਿਹੜਾ ਪਹਿਲਾਂ ਸਾਡੇ ਪੂਰਿਆ ਸੀ ਮਿੱਟੀ ਪਾ ਕੇ ਪਾਰਕ ਬਣਾਉਣ ਵਾਸਤੇ, ਲੇਕਿਨ ਪਾਰਕ ਨਹੀਂ ਬਣੀ ਅਜੇ ਤੱਕ। ਦੂਸਰਾ ਛੱਪੜ ਅਸੀਂ ਹੁਣ ਤਕਰੀਬਨ ਦੋ ਸਾਲ ਪਹਿਲਾਂ ਹੀ ਆਪਣੇ ਨਗਰ ਵਿੱਚੋਂ ਹੀ ਕੋਈ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਕੋਲੋਂ ਫੰਡ ਇਕੱਠਾ ਕਰਕੇ ਉਸ ਵਿੱਚ ਮਿੱਟੀ ਭਰਵਾ ਕੇ ਉਹਨੂੰ ਵੀ ਪੂਰਿਆ। ਉਸ ਵਿੱਚ ਵੀ ਆਪਾਂ ਬੱਚਿਆਂ ਵਾਸਤੇ ਸੋਹਣੀ ਪਾਰਕ ਬਣਾਉਣ ਦਾ ਸਾਡਾ ਅੱਗੇ ਇਰਾਦਾ ਹੈ।
ਕੀ ਐਨ ਆਰ I ਭਰਾਵਾਂ ਦਾ ਵੀ ਕੋਈ ਸਹਿਯੋਗ ਰਹਿੰਦਾ?
ਜਦੋਂ ਦਾ ਮੈਂ ਆਇਆ, ਕਿਉਂਕਿ ਪਹਿਲੇ ਸਰਪੰਚ ਬਾਰੇ ਮੈਨੂੰ ਨਹੀਂ ਪਤਾ ਉਹਨਾਂ ਕੋਈ ਸਹਿਯੋਗ ਹੋਇਆ ਜਾਂ ਨਹੀਂ, ਪਰ ਮੈਨੂੰ ਹੁਣ ਤੋਂ ਹੀ ਫੋਨ ਆਉਣੇ ਸ਼ੁਰੂ ਹੋ ਗਏ ਨੇ ਐਨ ਆਰ I ਵੀਰਾਂ ਦੇ ਕਿ ਤੁਸੀਂ ਅੱਗੇ ਲਾ ਕੇ ਕੰਮ ਕਰੋ ਤੇ ਉਹ ਸਾਡੀ ਹਰ ਥਾਂ ਹਰ ਸਾਈਡ ਤੋਂ ਸਹਾਇਤਾ ਕਰਨਗੇ।
ਸਰਪੰਚ ਸਾਹਿਬ, ਆਉਣ ਵਾਲੇ ਟਾਈਮ 'ਚ ਡਿਸਪੈਂਸਰੀ ਵੀ ਬਣੂਗੀ ਇੱਥੇ?
ਡਿਸਪੈਂਸਰੀ ਇਹ ਆਪਾਂ ਸਰਕਾਰ ਨੂੰ ਰਿਕੁਐਸਟ ਰੱਖਾਂਗੇ ਵੀ ਸਾਡੇ ਪਿੰਡ ਅਗਰ ਡਿਸਪੈਂਸਰੀ ਬਣ ਜਾਏ ਤੇ ਥੋੜਾ ਬਜ਼ੁਰਗ ਲੋਕਾਂ ਨੂੰ, ਜਿਹੜੇ ਨੇ ਬਜ਼ੁਰਗ ਦੂਰ ਨਹੀਂ ਜਾ ਸਕਦੇ, ਉਹ ਇੱਥੇ ਲਾਭ ਲੈ ਸਕਣ।
ਸਾਰੇ ਪਿੰਡ ਨਿਵਾਸੀਆਂ ਨੂੰ ਤੁਸੀਂ ਹੁਣ ਆਪਣਾ ਮੈਸੇਜ ਕੀ ਦੇਣਾ ਚਾਹੁੰਦੇ?
ਨਗਰ ਨਿਵਾਸੀਆਂ ਨੂੰ ਇਹ ਮੈਂ ਕਹਿਣਾ ਚਾਹੁੰਦਾ ਕਿ ਭਾਈ ਜਿਸ ਤਰ੍ਹਾਂ ਪਹਿਲਾਂ ਸਾਥ ਦਿੱਤਾ ਹੈ, ਇਸੇ ਤਰ੍ਹਾਂ ਹੀ ਮੇਰਾ ਸਾਥ ਦਿਓ
ਠੀਕ ਹੈ ਜੀ।
ਤਾਂ ਕਿ ਮੈਂ ਖਰਾ ਉਤਰ ਸਕਾਂ।
ਠੀਕ ਹੈ ਜੀ, thank you.
Okay, ਧੰਨਵਾਦ ਜੀ।